ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਰਾਮਪੁਰਾ, ਪਿੰਡ ਰਾਮਪੁਰਾ ਸ਼ਹਿਰ ਦੇ ਨੇੜੇ ਹੈ। ਬਾਈ ਜੱਗੀ, ਜਗਜੀਤ ਜੱਗੀ ਦੇ ਘਰੋਂ ਆਪਾਂ ਦੋ ਨਗ ਦਿਖਾਵਾਂਗੇ। ਇੱਕ ਮਿੱਤਰੋ ਪਹਿਲੇ ਸੂਏ ਦੁੱਲ ਝੋਟੀ ਸੱਜਰ, ਜਾਣਕਾਰੀ ਸਾਰੀ ਆਪਾਂ ਹੀ ਦੇਵਾਂਗੇ। ਤੇ ਦੂਜੇ ਨੰਬਰ ਤੇ ਮਿੱਤਰੋ ਪੰਜ ਕਲਿਆਣੀ ਜਾਂ ਨੀਲੀ ਰਾਵੀ ਆਪਾਂ ਕਹਿ ਸਕਦੇ ਹਾਂ ਬੂਰੀ, ਕਿਉਂਕਿ ਅੱਖਾਂ ਦੇ ਵਿੱਚ ਹੈ ਨਹੀਂ ਮਾਰਕਾ, ਵੈਸੇ ਪੈਰ ਚਿੱਟੇ ਨੇ, ਮੱਥੇ 'ਚ ਬੱਲ ਆ, ਪੂਛ ਬਹੁਤ ਚਿੱਟੀ ਹੈ, ਬੂਰੀ ਝੋਟੀ ਹੈ। ਕਦੋਂ 3 ਦਿਨ ਹੋ ਗਏ ਮਿੱਤਰੋ ਸੂਈ ਨੂੰ, ਥਣਾਂ ਦੀ ਦੁੱਲ ਹੈ ਤੇ ਥਣ ਸਾਫ ਹੈ, ਥਣਾਂ ਦੀ ਦੂਰੀ ਬਹੁਤ ਚੰਗੀ ਹੈ। ਪਹਿਲੇ ਸੂਏ ਮਿੱਤਰੋ ਸੂਈ ਹੈ, ਕੱਦ ਨਾਰਮਲ ਕੱਦ ਹੈ, ਵਜਨ ਚੰਗਾ ਤੇ ਚੰਗੀ ਸਮੀ ਵੀ ਹੈ। ਸਿੰਗਾਂ ਦੀ ਮਿੱਤਰੋ ਕੁੰਡੀ ਆ, ਮਗਰ ਹੈਗਾ ਕੱਟਾ, 3-4 ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਹੈ। ਤੇ ਮੁੱਲ ਹੈਗਾ ਜੀ 1,45,000। 1,45 ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ। ਕਾਫੀ ਜਿਹੜੇ ਭਰਾ ਸ਼ੌਂਕੀਆ ਤੌਰ ਤੇ ਦੁੱਲ ਰੱਖਣਾ ਚਾਹੁੰਦੇ ਨੇ, ਉਹਨਾਂ ਦੀ ਖਾਤਰ ਮਿੱਤਰੋ ਬਹੁਤ ਵਧੀਆ। ਇੱਕ ਵਾਰੀ ਤੋਰ ਕੇ ਵੀ ਦਿਖਾ ਦਿੰਦੇ ਆ ਤੇ ਉਦੋਂ ਬਾਅਦ ਮਿੱਤਰੋ ਆਪਾਂ ਤੁਹਾਨੂੰ ਜਿਹੜੀ ਬੂਰੀ ਝੋਟੀ ਹੈ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿੰਨੀ ਕੁ ਉਹਦੀ ਉਮਰ ਹੈ, ਮੂੰਹੋਂ ਕਿਵੇਂ ਹੈ। ਤੇ ਪਹਿਲਾਂ ਇਹਦੀ ਪੂਰੀ ਡਿਟੇਲ ਆਪਾਂ ਤੁਹਾਨੂੰ ਦੇ ਰਹੇ ਹਾਂ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼, ਦੋ ਥਣ, ਚੰਗਾ ਮੋਟਾ ਥਣ ਹੈ ਤੇ ਮਗਰ ਕੱਟਾ ਤੇ ਪਰਸੋਂ ਚੌਥੇ ਦੀ ਸੂਈ ਵੀ ਆ। ਇੱਧਰ ਲੰਮਾ ਤੋਰ ਦੇ। ਸੋ ਇਹ ਜਿਹੜੀਆਂ ਦੁੱਲ ਪਸ਼ੂ ਹੁੰਦੇ ਮਿੱਤਰੋ ਸ਼ੌਂਕੀਆ ਤੌਰ ਤੇ ਰੱਖੇ ਜਾਂਦੇ ਨੇ। ਵੈਸੇ ਕਹਿੰਦੇ ਵੀ ਵਾਧੇ ਦੀ ਖਾਤਰ ਕਾਫੀ ਭਰਾ ਜਿਹੜੇ ਰੱਖਦੇ ਨੇ ਫਾਰਮਾਂ ਦੇ ਵਿੱਚ, ਤੇ ਕਾਫੀ ਫੋਨ ਵੀ ਆਉਂਦੇ ਰਹੇ ਆ ਪਿਛਲੇ ਦਿਨਾਂ ਦੇ ਵਿੱਚ ਦੁੱਲ ਹੋਵੇ, ਉਹਨਾਂ ਦੀ ਖਾਤਰ ਮਿੱਤਰੋ ਬਹੁਤ ਚੰਗੀ ਹੈ। ਤੇ ਦੋ ਥਣਾਂ ਦੇ ਵਿੱਚੋਂ ਹੀ 12-12, 13-13 ਲੀਟਰ ਜਿਹੜੀਆਂ ਆਮ ਝੋਟੀਆਂ ਦੁੱਧ ਦੇ ਦਿੰਦੀਆਂ ਨੇ, ਜਿੰਨਾ ਚਾਰੇ ਥਣਾਂ 'ਚ ਦੁੱਧ ਦਿੰਦਾ ਉਨਾ ਹੀ ਮਿੱਤਰੋ ਇਹ ਦੋ ਥਣਾਂ 'ਚ ਦੁੱਧ ਦਿੰਦੀਆਂ। ਮੁੱਲ ਹੈਗਾ ਜੀ ਇਹਦਾ 1,45, 1,45 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਤੇ ਦੂਜੇ ਨੰਬਰ ਤੇ ਹੈਗਾ ਜੀ, ਇਹਦੀ ਮਿੱਤਰੋ ਉਮਰ 1.75 ਸਾਲ ਦੀ ਆ, 2 ਕੁ ਸਾਲ ਦੇ ਕਰੀਬ ਹੈ। ਤੇ 1.5-2 ਮਹੀਨਾ ਸਾਂਭ ਕੇ ਮਿੱਤਰੋ ਦੋ ਗੱਟੇ ਗੱਟਾ ਫੀਡ ਦਾ ਪਾ ਕੇ ਇਹ ਟੀਕਾ ਲੈ ਲੂਗੀ। ਪੈਰ ਚਿੱਟੇ ਆ, ਮੱਥੇ 'ਚ ਬੱਲ ਹੈ। ਤੇ ਇੱਕ ਆਪਾਂ ਗੱਲ ਕਰਦੇ ਹਾਂ ਥੋੜੀ ਜਿਹੀ ਮਿੱਤਰੋ ਬਚੀ ਜ਼ਰੂਰ ਹੈ, ਮਾੜੀ ਮੋਟੀ ਹੈ, ਕੋਈ ਕੈਮਰੇ ਦੇ ਵਿੱਚ ਤਾਂ ਆਉਂਦੀ ਨਹੀਂ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਤੇ ਤਸੱਲੀ ਵੈਸੇ ਤੁਸੀਂ ਮਿੱਤਰੋ ਖੁਦ ਕਰਨੀ ਹੈ। ਸਿਹਤ ਪੱਖੋਂ ਵੀ ਚੰਗੀ ਹੈ ਤੇ ਕੱਦ ਕਾਠ ਵੀ ਠੀਕ ਹੈ। 1.75 ਸਾਲ ਦੀ ਬਾਈ ਕਹਿੰਦਾ ਵੀ ਇਹਦੀ ਉਮਰ ਹੈ। ਤੇ ਮਹੀਨਾ 2 ਮਹੀਨਿਆਂ ਤਾਈਂ ਮਿੱਤਰੋ ਇਹਨੇ ਟੀਕਾ ਲੈ ਲੈਣਾ। ਕਾਫੀ ਜਿਹੜੇ ਭਰਾ ਬੂਰੀ ਕੱਟੀ ਦੇ ਸ਼ੌਕੀਨ ਨੇ, ਉਹਨਾਂ ਦੀ ਖਾਤਰ ਮਿੱਤਰੋ ਬਹੁਤ ਵਧੀਆ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ। ਉਨੀ ਮਾੜਾ ਮੋਟੀ ਮਿੱਤਰੋ ਸਾਂਖ ਜੀ ਆ, ਛੋਟੀ ਜਿਹੀ ਨਾਲ, ਕੋਈ ਬਾਹਲਾ ਵੱਡਾ ਨਹੀਂ। ਕਿਸੇ ਕਿਸੇ ਪਸ਼ੂਆਂ ਦੇ ਇੰਨੀ ਕੁ ਆ ਜਾਂਦੀ ਹੁੰਦੀ ਹੈ ਕੋਈ, ਵੈਸੇ ਤਾਂ ਬਾਹਲੀ ਕੋਈ ਦਿੱਕਤ ਨਹੀਂ। ਤੇ ਮੁੱਲ ਹੈਗਾ ਜੀ ਇਹਦਾ 50,000। ਤੇ ਜਿਹੜਾ ਭਰਾ ਕੋਈ ਸ਼ੌਂਕੀਆ ਤੌਰ ਤੇ ਰੱਖਣਾ ਚਾਹੁੰਦਾ ਹੋਵੇ, ਦੋਨੇ ਨਗ ਮਿੱਤਰੋ ਸ਼ੌਂਕ ਵਾਲੇ ਆ। ਨੰਬਰ ਹੈ ਜੀ 98767 65669, 98767 65669 ਬਾਈ ਦਾ ਫੋਨ ਨੰਬਰ ਹੈ। ਪਿੰਡ ਹੈਗਾ ਜੀ ਰਾਮਪੁਰਾ ਪਿੰਡ, ਰਾਮਪੁਰਾ ਸ਼ਹਿਰ ਦੇ ਬਿਲਕੁਲ ਨੇੜੇ, ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ, ਮਿਹਰਬਾਨੀ।